ਅੱਜ ਅਸੀਂ ਗੁਰੂਕੁਲ ਕਿਡਸ ਐਨਿੰਗ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਕਰਵਾਇਆ ਜਿਸ ਦੇ ਚੀਫ ਗੈਸਟ ਮਿਸਟਰ ਗਗਨ ਮਹਾਜਨ ਮਿਸਟਰ ਬੀ ਐਸ ਧੋਹਾਨ ਮੈਨੇਜਿੰਗ ਡਾਇਰੈਕਟਰ ਜਿਹੜੇ ਨੇ ਆਲਰੇਡੀ ਚੀਫ ਗੈਸਟ ਸੀਗੇ ਉਹਨਾਂ ਨੇ ਸਕੂਲ ਬਾਰੇ ਬਹੁਤ ਅੱਛਾ ਕਿਹਾ ਉਹਨਾਂ ਨੇ ਦੱਸਿਆ ਕਿ ਸਕੂਲ ਜਿਹੜਾ ਹੈ ਉਹ ਬਹੁਤ ਅੱਛਾ ਚੱਲ ਰਿਹਾ ਹੈ ਬੱਚਿਆਂ ਨੇ ਬਹੁਤ ਅੱਛੀ ਪਾਰਟਿਸਪੇਸ਼ਨ ਕੀਤੀ ਉਹਨਾਂ ਨੇ ਜਿੰਨਾ ਵੀ ਪੰਜਾਬੀ ਕਲਚਰ ਜਿਹੜਾ ਉਹਨੂੰ ਸਾਹਮਣੇ ਲਿਆਂਦਾ ਬੱਚਿਆਂ ਨੇ ਬਹੁਤ ਅੱਛੇ ਤਰੀਕੇ ਨਾਲ ਗਿੱਧਾ ਪੰਗੜਾ ਤੇ ਹੋਰ ਫੋਕ ਡਾਂਸ ਵਗੈਰਾ ਜਿਹੜਾ ਉਹਨਾਂ ਬੱਚਿਆਂ ਨੇ ਕੀਤਾ ਸੀਗਾ ਮੈਡਮ ਕੀ ਦੇਖਦੇ ਹੋ ਕਿ ਬੱਚਿਆਂ ਦੇ ਬਿਲਕੁਲ ਮੈਂ ਤੇ ਇਹੀ ਚਾਹਾਂਗੀ ਕਿ ਬੱਚੇ ਜਿਹੜੇ ਹਨ ਉਹ ਇੱਕ ਆਪਣੀ ਮਾਂ ਬੋਲੀ ਨਾਲ ਤੇ ਇੱਕ ਆਪਣੇ ਪੰਜਾਬੀ ਕਲਚਰ ਨਾਲ ਪੂਰੀ ਤਰ੍ਹਾਂ ਜੁੜਨ ਕਿਉਂਕਿ ਜੇ ਇਹ ਆਪਣੇ ਕਲਚਰ ਨਾਲ ਜੁੜਾਂਗੇ ਤੇ ਹੀ ਵਧੀਆ ਤਰੀਕੇ ਨਾਲ ਅੱਛੇ ਨਾਗਰਿਕ ਬਣ ਕੇ ਅੱਗੇ ਵਧ ਸਕਦੇ ਆ ਇਸ ਕਰਕੇ ਮੇਰੀ ਪੂਰੀ ਕੋਸ਼ਿਸ਼ ਹੈ ਕਿ ਬੱਚਾ ਨੂੰ ਮੈਂ ਵਧੀਆ ਤਰੀਕੇ ਨਾਲ ਇਸ ਪਾਸੇ ਉਹਨਾਂ ਨੂੰ ਜ਼ਿਆਦਾ ਪਾਰਟਿਸਪੇਟ ਕਰਵਾਵਾਂ ਤੇ ਉਹਨਾਂ ਦਾ ਕਲਚਰ ਜਿਹੜਾ ਉਹਨਾਂ ਤੱਕ ਅੱਛੇ ਤਰੀਕੇ ਨਾਲ ਪਹੁੰਚਾਵਾਂ ਸਕੂਲ ਵਿੱਚ ਬਚਨ ਕੀ ਵੀ ਪਹੁੰਚੇ ਦਿੱਤੀ ਜਾ ਰਹੀ ਹੈ ਬੱਚਿਆਂ ਵਾਸਤੇ ਜਿਹੜਾ ਦੇਖੋ ਇੱਕ ਤੇ ਹੋਮ ਥੀਏਟਰ ਬਣਾਇਆ ਗਿਆ ਬੱਚਿਆਂ ਦੇ ਜਿੱਥੇ ਉਹਨਾਂ ਨੂੰ ਵੀਕਲੀ ਉਹਨਾਂ ਨੂੰ ਇੱਕ ਅੱਛੀ ਮੂਵੀ ਦਿਖਾਈ ਜਾਂਦੀ ਹੈ ਜਿਹੜੀ ਕਿ ਉਹਨਾਂ ਵਾਸਤੇ ਉਹਨਾਂ ਦੀ ਜਨਰਲ ਨਾਲੇ ਵਾਸਤੇ ਅੱਛੀ ਹੈ ਯੋਗਾ ਕਲਾਸਿਸ ਨੇ ਮੈਡੀਟੇਸ਼ਨ ਕਲਾਸਿਸ ਨੇ ਉਹਨਾਂ ਦੀ ਡਾਂਸ ਕਲਾਸਿਸ ਨੇ ਔਰ ਹੋਰ ਵੀ ਡਿਜੀਟਲ ਰਿਲੇਟਡ ਉਹਨਾਂ ਕੋਈ ਪ੍ਰੋਜੈਕਟਰ ਥਰੂ ਉਹਨਾਂ ਦੀ ਐਜੂਕੇਸ਼ਨ ਜਿਹੜੀ ਆ ਬੱਚਾ ਨੂੰ ਦਿੱਤੀ ਜਾ ਰਹੀ ਹੈ ਅਗਲੇ ਸੈਸ਼ਨੇ ਐਡਮਿਸ਼ਨ ਓਪਨ ਨੇ ਮੈਂ ਹਾਂ ਬਿਲਕੁਲ ਜਿਹੜੀ ਐਡਮਿਸ਼ਨ ਆ ਉਹ ਸਟਾਰਟ ਹੈ ਤੇ ਮੈਂ ਚਾਹਾਂਗੀ ਕਿ ਪੇਰੈਂਟਸ ਜਿਹੜੇ ਨਾ ਬਹੁਤ ਘੱਟ ਖਰਚੇ ਦੇ ਵਿੱਚ ਅਸੀਂ ਬੱਚੇ ਦੀ ਬਹੁਤ ਘੱਟ ਫੀਸ ਹੈ ਜਿਵੇਂ ਅਸੀਂ 15 ਰੁਪਏ ਪਰ ਡੇ ਦੇ ਹਿਸਾਬ ਨਾਲ ਅਸੀਂ ਫੀਸ ਚਾਰਜ ਕਰ ਰਹੇ ਹਾਂ ਤੇ ਬਾਕੀ ਹੋਰ ਐਕਸਟਰਾ ਖਰਚਾ ਕੋਈ ਵੀ ਨਹੀਂ ਹੈ इवन ਕੋਈ ਵੀ ਐਨਵਲ ਫੰਕਸ਼ਨ ਹੋ ਰਿਹਾ ਤੇ ਜਾਂ ਜੇ ਅਸੀਂ ਕੋਈ ਹੋਰ ਬੱਚਨ ਟ੍ਰਿਪ ਵਗੈਰਾ ਲੈ ਕੇ ਜਾ ਰਹੇ ਹਾਂ ਉਸ ਵਾਸਤੇ ਵੀ ਬੱਚਾ ਕੋਲ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ ਬੱਚਾ ਦੂਰ ਐਡਮਿਸ਼ਨ ਆ ਜਾਵੇ ਤੇ ਟਰਾਂਸਪੋਰਟ ਵਗੈਰਾ ਹਾਂ ਬਿਲਕੁਲ ਟਰਾਂਸਪੋਰਟ ਫੈਸਿਲਿਟੀ ਪੂਰੀ ਤਰ੍ਹਾਂ ਅਵੇਲੇਬਲ ਹੈਗੀ ਹੈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੈ ਦੇਖੋ ਜੀ ਪਹਿਲਾਂ ਤੇ ਜਿਤਿੰਦਰ ਵਾਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨੂੰ ਸਾਨੂੰ ਇੱਥੇ ਬੁਲਾਇਆ ਤੇ ਬਾਕੀ ਜਦੋਂ ਇੱਥੇ ਸਕੂਲ 'ਚ ਅਸੀਂ ਆਏ ਆ ਤੇ ਬਹੁਤ ਹੀ ਪਿਆਰੀ ਪਰਫਾਰਮੈਂਸ ਜਿਹੜੀ ਬੱਚਿਆਂ ਨੇ ਪੇਸ਼ ਕੀਤੀ ਉਹਦੇ 'ਚ ਪੂਰੀ ਲੇਬਰ ਜਿਹੜੀ ਸੀਗੀ ਟੀਚਰਾਂ ਦੀ ਵੀ ਦਿਖ ਰਹੀ ਸੀ ਬੱਚਿਆਂ ਦੇ ਮਾਪਿਆਂ ਦੀ ਵੀ ਦਿਖ ਰਹੀ ਸੀ ਤੇ ਨਾਲੇ ਜਿਹੜਾ ਬੱਚਿਆਂ ਦਾ ਜਿਹੜਾ ਆਤਮ ਵਿਸ਼ਵਾਸ ਸੀਗਾ ਬੜਾ ਕੁਟ-ਕੁਟ ਕੇ ਭਰਿਆ ਨਜ਼ਰ ਆ ਰਿਹਾ ਸੀ ਇਹੋ ਚੀਜ਼ਾਂ ਜਿਹੜੀਆਂ ਹੈ ਅਸੀਂ ਆਈਜੀਐਸ ਸੁਸਾਇਟੀ ਨੂੰ ਦੇਣੀਆਂ ਵੀ ਚਾਹੀਦੀਆਂ ਤੇ ਬੱਚੇ ਨੂੰ ਅੱਗੇ ਚੀਜ਼ਾਂ ਹੋਣਗੀਆਂ ਤੇ ਸਾਡੇ ਬੱਚੇ ਜਿਹੜੇ ਕੱਲ ਦੱਸਣ ਵਾਲਾ ਕੋ ਵੇਖੋ ਜਿਹੜਾ ਅਸੀਂ ਵੇਖਾਂਗੇ ਦੇਖੋ ਸਕੂਲ ਚ ਜਿਹੜਾ ਚੋਹਾਨ ਸਾਹਿਬ ਜੀ ਨੇ ਜਿਹੜਾ ਮੈਸੇਜ ਦਿੱਤਾ ਪਿਆ ਸੀਗਾ ਜਦ 10 ਦੇ ਪਏ ਸੀਗੇ ਉਹ ਬੜਾ ਹੀ ਉੱਚੇ ਲੈਵਲ ਦਾ ਉੱਚੇ ਦਰਜੀ ਦੇ ਇੱਕ ਚੀਜ਼ ਦੱਸ ਰਹੇ ਸੀਗੇ ਕਿ ਦੇਖੋ ਜਿਹੜੇ ਟੀਚਰਸ ਹੈ ਜਿਹੜੇ ਸਕੂਲ ਹੈ ਉਹ ਕੱਲਾ ਪੈਸਾ ਕਮਾਣ ਦਾ ਸੋਰਸ ਨਹੀਂ ਹੈ ਉਹ ਇੱਕ ਸੋਸਾਇਟੀ ਨੂੰ ਅੱਗੇ ਵਧਾਉਣ ਵਾਸਤੇ ਅੱਗੇ ਇੱਕ ਚੰਗਾ ਕੱਲ ਦੇ ਨੂੰ ਵਾਸਤੇ ਸਮਾਜ ਨੂੰ ਉਹ ਜ਼ਰੂਰਤ ਹੈ ਸਕੂਲ ਦੀ ਤੇ ਉਹ ਚੀਜ਼ਾਂ ਜਿਹੜੀਆਂ ਉਹ ਦੱਸ ਦੇ ਪਏ ਸੀਗੇ ਆਪਣੀ ਸਪੀਚ ਚ ਕਹਿੰਦੇ ਪਏ ਸੀਗੇ ਇਤਿਆ ਸਕੂਲ ਵਿੱਚ ਨਜ਼ਰ ਵੀ ਆ ਰਹੀ ਸੀਗੀ ਕਿਉਂਕਿ ਜਿਹੜਾ ਇੱਕ ਅੱਛਾ ਮਿਆਰ ਹੈ ਇੱਕ ਅੱਛੀ ਸੋਚ ਹੈ ਉਹ ਹੀ ਅੱਗੇ ਕੱਲ ਨੂੰ ਇੱਕ ਅਸੀਂ ਦੇਖ ਸਕਦੇ ਹਾਂ ਤੇ ਮੈਨੂੰ ਬੜਾ ਵਿਸ਼ਵਾਸ ਹੈ ਤੇ ਮੈਂ ਅੱਗੇ ਚਾਹਾਂਗਾ ਤੇ ਭਗਵਾਨ ਜੀ ਨੂੰ ਅਦਾਸ ਵੀ ਕਰਦਾ ਕਿ ਇਹ ਸਕੂਲ ਹੋਰ ਵੱਡੇ ਫੁੱਲੇ ਤੇ ਇਥੋਂ ਦੀ ਜਿਹੜੀ ਸੋਚ ਤੇ ਜਿਹੜੀ ਮਿਆਰ ਹੈ ਜੋ ਚੋਹਾਨ ਸਾਹਿਬ ਨੇ ਸਾਨੂੰ ਦੱਸੀ ਉਹ ਹੀ ਅੱਗੇ ਚੱਲੇ ਤੇ ਅਸੀਂ ਸੁਨਹਿਰਾ ਜਿਹੜਾ ਗੁਰਦਾਸਪੁਰ ਚ ਬੱਚਿਆਂ ਦਾ ਪੁੱਛੇ ਇਹ ਸਕੂਲ ਦੇ ਤੁਹਾਨੂੰ ਦੇਖ ਸਕੀਏ ਬੱਚਿਆਂ ਨੂੰ ਮਿਲੇ ਛੋਟੇ ਬੱਚਿਆਂ ਨੂੰ ਕਿਵੇਂ ਦਾ ਲੱਗਿਆ ਕਿਵੇਂ ਦਾ ਮਹਿਸੂਸ ਹੋਇਆ ਕਿਉਂਕਿ ਅੱਜ ਕੱਲ ਸਾਰੀ ਮੈਂ ਤੇ ਇੱਕ ਗੱਲ ਕਾਂਗਾ ਕਿ ਜੇ ਸਾਡੇ ਬੱਚੇ ਹੀ ਹੈ ਜਿਹੜਾ ਸਾਡਾ ਕੱਲ ਦਾ ਫਿਊਚਰ ਹੈ ਤੇ ਆਪਣੇ ਬੱਚਿਆਂ ਨੂੰ ਇਹ ਗੱਲ ਵੱਖਰੀ ਪਾਗ ਰੱਖਣੀ ਚਾਹੀਦੀ ਹੈ ਤੇ ਜਿਹੜੇ ਛੋਟੇ ਛੋਟੇ ਬੱਚੇ ਸੀਗੇ ਜਿਨ੍ਹਾਂ ਤੇ ਦੁੱਧ ਦੇ ਦੰਦ ਕਈਆਂ ਦੇ ਟੁੱਟਦੇ ਪਏ ਸੀਗੇ ਕਈਆਂ ਧਿਆਨ ਦੇ ਪਏ ਸੀਗੇ ਇਹ ਬਚਪਨ ਹੀ ਹੈ ਜਿਹੜਾ ਆਜ਼ਾਦ ਹੈ ਇਹ ਬਚਪਨ ਹੀ ਹੈ ਜਿਸ ਵਿੱਚ ਆਜ਼ਾਦੀ ਹੁੰਦੀ ਹੈ ਇਹ ਬਚਪਨ ਹੀ ਹੈ ਜਿਹਦੇ ਚ ਅਸੀਂ ਬੱਚੇ ਨੂੰ ਕੁਝ ਸਿਖਾ ਸਕਦੇ ਹਾਂ ਇਹ ਖਾਲੀ ਭਾਂਡੇ ਨੇ ਇਹਨਾਂ ਚ ਜੁਆਸੀ ਭਰਾਂਗੇ ਉਹ ਹੀ ਅਸੀਂ ਅੱਗੇ ਵੇਖਾਂਗੇ ਹਾਂਜੀ ਤੇ ਬੱਚਿਆਂ ਦੇ ਮੈਂ ਤੁਹਾਨੂੰ ਦੱਸ ਰਿਹਾ ਕਿ ਬੱਚਿਆਂ ਦੀ ਪਰਫਾਰਮੈਂਸ ਹੀ ਬਹੁਤ ਪਿਆਰੀ ਸੀ ਜੀ ਤੇ ਬੱਚੇ ਨਟ ਖਟ ਗਏ ਤੇ ਜਿਹੜੇ ਪੰਜਾਬੀ ਗਿੱਧੇ ਪੰਜਾਬੀ ਡਾਂਸ ਅੱਖਰ ਵਰਣਮਾਲਾ ਦੇ ਕੁਝ ਪਰਫਾਰਮੈਂਸ ਸੀਗੀਆਂ ਹਾਂਜੀ ਉਹ ਛੋਟੇ ਛੋਟੇ ਪਿਆਰੇ ਬਾਰੇ ਬੱਚੇ ਜਿਨ੍ਹਾਂ ਨੂੰ ਕਹੀ ਚੀਜ਼ ਦੀ ਸਮਝ ਨਹੀਂ ਸੀਗੀ ਬੜੇ ਪਰ ਉਹਨਾਂ ਤੇ ਮੈਂ ਫੇਰ بار-बार ਕਹਿ ਰਿਹਾ ਕਿ ਬਹੁਤ ਲੇਬਰ ਹੋਈ ਸੀ ਕਿ ਬੱਚਿਆਂ ਤੇ ਹਾਂਜੀ ਫੇਰ ਬਹੁਤ ਹੀ ਪਿਆਰਾ ਫੰਕਸ਼ਨ ਦੇਖਣ ਨੂੰ ਮਿਲਿਆ ਤੇ ਮੈਂ ਕਹਾਂਗਾ ਕਿ ਅੱਜ ਦਾ ਸੋਹੋ یہاں بڑی گل نہیں ہوگی کہ اگلا دن سا بھی بن گیا جی ہاں جی ایتھے آ کے بھی دوبارہ اپنا بچپن جگہ سنا وہ ایک بار دوبارہ بچوں کے روپ چ